ਬੀਬੀ ਖਾਲੜਾ ਜੀ ਦਾ ਉੱਥੇ ਬਹੁਤ ਵੱਡਾ ਆਧਾਰ ਆ, ਸਤਿਕਾਰ ਆ।
ਤੇ ਪਰਿਵਾਰ ਨੇ ਫੈਸਲਾ ਸ਼ੁਰੂ ਤੋਂ ਕੀਤਾ ਹੈ ਕਿ ਬੀਬੀ ਖਾਲੜਾ ਜੀ ਨੂੰ ਪਹਿਲ ਦੇ ਆਧਾਰ ਤੇ ਅਸੀਂ ਅੱਗੇ ਰੱਖਾਂਗੇ, ਆਪ ਪਿੱਛੇ ਹੋ ਜਾਵਾਂਗੇ। ਤੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਸਟੇਟ ਸਟੂਟ ਵੱਲੋਂ ਦੇ, ਸਟੇਟ ਵੱਲੋਂ ਹੁੰਦੇ ਤੇ ਬੱਚੇ ਛੋਟੇ ਛੋਟੇ ਆ ਜੀ।
ਸੰਦੀਪ ਸਿੰਘ ਹੀ ਉਮੀਦਵਾਰ ਹੋਣਗੇ। ਉਹਨਾਂ ਦੀ ਉਮੀਦਵਾਰੀ ਵਿੱਚ ਕੀ ਰੁਕਾਵਟ ਪਈ ਆ?
ਸਭ ਨੇ ਸਾਨੂੰ ਕਿਹਾ ਕਿ ਚਾਹੇ ਉਹ ਅਕਾਲੀ ਦਲ ਵਾਰਸ ਵਾਲੇ ਹੋਣ, ਚਾਹੇ ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਹੋਵੇ।
ਕਿ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਲੈ ਕੇ ਕੋਈ ਜਿਹੜਾ ਪੈਂਤੜਾ ਜਾਂ ਫੈਸਲਾ ਬਦਲਿਆ?
ਕਿਤੇ ਨਾ ਸਭ ਤੋਂ ਵੱਡਾ ਮੁੱਦਾ ਆਪਣਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਹੈ, ਅਣਗਹਿਲੀ ਹੈ। ਦੇਖੋ, ਮੈਂਬਰ ਪਾਰਲੀਮੈਂਟ ਆਫ ਬਣੇ ਨੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇਖੋ ਫੰਡ ਤੇ ਰਿਲੀਜ਼ ਕਰਨਾ ਚਾਹੀਦਾ।
ਰਿਕੁਐਸਟ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੀ ਕਰੋਗੇ ਕਿ ਉਹ ਵੀ ਇੱਕ ਪੰਥਕ ਮਹਾਜ ਤੇ ਆ ਜਾਣ, ਉਹਨਾਂ ਤੋਂ ਵੀ ਕੋਈ ਸਪੋਰਟ ਦੀ ਉਮੀਦ ਰੱਖਦੇ ਹੋ? ਤਰਨਤਾਰਨ ਦੀ ਜਿਮਨੀ ਚੋਣ ਦਾ ਜਿਹੜਾ ਸਮੁੱਚਾ ਬਿਗਲ ਆ ਉਹ ਵੱਜ ਚੁੱਕਿਆ। ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਆ ਚੁੱਕੇ ਨੇ। ਪੰਜਾਬ ਦੇ ਵਿੱਚ ਹੀ ਨਹੀਂ, ਸਮੁੱਚੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਵੱਸਦੇ ਆ, ਸਿੱਖ ਵੱਸਦੇ ਆ, ਉਹਨਾਂ ਦੀ ਇੱਕ ਦਿਲੀ ਭਾਵਨਾ ਸੀ ਕਿ ਕੋਈ ਪੰਥਕ ਸ਼ਖਸੀਅਤ, ਕੋਈ ਪੰਥਕ ਪਰਿਵਾਰ ਇਸ ਚੋਣ ਵਿੱਚ ਆਵੇ ਤੇ ਜੋ ਪੰਜਾਬ ਸਰਕਾਰ ਦਾ ਇੱਕ ਮੌਜੂਦਾ ਜਿਮਨੀ ਚੋਣਾਂ ਨੂੰ ਲੁੱਟਣ ਦਾ ਇੱਕ ਦੌਰ ਬਣਿਆ ਹੋਇਆ, ਇਹਨੂੰ ਠੱਲ੍ਹ ਪਾਵੇ। ਸੋ ਲੋਕਾਂ ਦੀਆਂ ਉਹਨਾਂ ਉਮੀਦਾਂ ਦੇ ਉੱਤੇ, ਲੋਕਾਂ ਦੀਆਂ ਉਹਨਾਂ ਆਸਾਂ ਦੇ ਉੱਤੇ ਜਿਹੜਾ ਇੱਕ ਵਾਰ ਫਿਰ ਪੂਰਾ ਪੰਥ ਤਰਨਤਾਰਨ ਦੇ ਵਿੱਚ ਉਤਰਨ ਜਾ ਰਿਹਾ। ਸੋ ਹਲਕਾ ਤਰਨਤਾਰਨ ਤੋਂ ਪੰਥਕ ਉਮੀਦਵਾਰ ਔਰ ਖੁਦ ਆਜ਼ਾਦ ਹਸਤੀ ਜਿਹੜੇ ਉਹ ਲੜ ਰਹੇ ਨੇ, ਭਾਈ ਮਨਦੀਪ ਸਿੰਘ ਜੀ, ਭਾਈ ਸੰਦੀਪ ਸਿੰਘ ਸਨੀ ਦੇ ਭਰਾ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਪੰਥਕ ਸੇਵਾਵਾਂ ਕਰਕੇ ਚਰਚੇ 'ਚ ਰਹੇ ਨੇ। ਸੋ ਉਹ ਸਾਡੇ ਨਾਲ ਆ। ਉਹਨਾਂ ਨੂੰ ਲਗਭਗ ਜਿਹੜਾ ਵਾ ਸਾਰੀਆਂ ਹੀ ਸਿੱਖ ਸੰਸਥਾਵਾਂ, ਜਥੇਬੰਦੀਆਂ ਵੱਲੋਂ ਜਿਹੜੀ ਆਪਣੀ ਪੂਰਨ ਹਮਾਇਤ ਦੇ ਦਿੱਤੀ ਗਈ ਆ। ਕਿਹਨੇ ਕਿਹਨੇ ਹਮਾਇਤ ਦਿੱਤੀ ਆ, ਇਹ ਤਾਂ ਉਹਨਾਂ ਕੋਲੋਂ ਹੀ ਅਸੀਂ ਪੁੱਛਾਂਗੇ। ਸੋ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਆਖਦੇ ਆ। ਭਾਈ ਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦਾ ਫਰਮਾਨ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਗੁਰੂ ਸਾਹਿਬ ਦੀ ਨਜ਼ਰ ਹੋ ਗਈ ਆ। ਇਹ ਜਿਹੜੀ ਤੁਹਾਡੀ ਦਾਅਵੇਦਾਰੀ ਆ, ਇਹ ਪੰਥ ਦੀ ਇੱਛਾ ਸੀ ਕਿ ਜਾਂ ਪਰਿਵਾਰ ਦੀ ਵੀ ਇਹਦੇ ਵਿੱਚ ਕੋਈ ਭਾਵਨਾ ਸੀ ਕਿ ਅਸੀਂ ਇਹ ਜਿਹੜੀ ਚੋਣ ਲੜ ਕੇ ਤੇ ਆਪਣੀ ਜਿਹੜੀ ਲੜਾਈ ਆ ਪੰਥ ਦੇ ਨਾਲ ਵੱਡਾ ਜਿਹੜਾ ਜ਼ੁਲਮ ਤੇ ਵਿਤਕਰਾ ਹੋ ਰਿਹਾ, ਉਹਦੇ ਸੰਬੰਧੀ ਕੋਈ ਗੱਲ ਕਰੀਏ?
ਦੇਖੋ, ਇਹਦੇ ਵਿੱਚ ਪਰਿਵਾਰ ਦਾ ਤੇ ਬਾਅਦ ਚੋਂ ਫੈਸਲਾ ਹੋਇਆ। ਸਭ ਤੋਂ ਪਹਿਲਾਂ ਪੰਥ ਜਿਹੜੀਆਂ ਸ਼ਖਸੀਅਤਾਂ ਸੀ, ਆਪਣੀ ਜਥੇਬੰਦੀਆਂ ਸੀ, ਉਹਨਾਂ ਨੇ ਸਾਨੂੰ ਕਾਫੀ ਅਪਰੋਚ ਕੀਤੀ ਸੀ ਕਿ ਤੁਸੀਂ ਮਤਲਬ ਕਿ ਇਲੈਕਸ਼ਨ 'ਚ ਆਓ, ਜਿਮਨੀ ਚੋਣ ਲੈਣਾ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਪੰਥ ਦੇਖੋ ਆਪਣਾ ਕਾਰੋਬਾਰ ਕਰ, ਸੌਰੀ, ਪਰਿਵਾਰ ਜਿਹੜਾ ਵਾ ਆਪਣਾ ਕਾਰੋਬਾਰ ਕਰਦਾ ਵਾ ਤੇ ਪਰਿਵਾਰ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈਗੀ। ਤੇ ਸੰਗਤਾਂ ਨੇ ਫਿਰ ਕਾਫੀ ਮੈਸੇਜ ਲਾਏ ਤੇ ਕਾਫੀ ਕੱਲ੍ਹ ਤੋਂ ਹੀ, ਉਸ ਤੋਂ ਪਹਿਲਾਂ ਵੀ ਕਹਿ ਲਓ ਕਿ ਆਉਣਾ ਸ਼ੁਰੂ ਹੋ ਗਈਆਂ ਸੰਗਤਾਂ ਸਾਡੇ ਵੱਲ। ਤੇ ਉਹਨਾਂ ਨੇ ਇੱਕੋ ਬੇਨਤੀ ਕੀਤੀ, ਤੁਹਾਡੇ ਪਰਿਵਾਰ ਚੋਂ ਕੋਈ ਵੀ ਕੈਂਡੀਡੇਟ ਤੁਸੀਂ ਆਪਣਾ ਅਨਾਉਂਸ ਕਰ ਦਿਓ ਸੰਦੀਪ ਸਿੰਘ ਨਾਲ ਸਲਾਹ ਕਰਕੇ।
ਤੇ ਅਸੀਂ ਤੁਹਾਡਾ ਪੂਰਨ ਤੌਰ ਤੇ ਸਹਿਯੋਗ ਕਰਾਂਗੇ।
ਪਹਿਲਾਂ ਜਿਹੜੀ ਚਰਚਾ ਸੀਗੀ, ਜੋ ਪਹਿਲਾਂ ਇੱਕ ਪਰਸੈਪਸ਼ਨ ਸੀਗੀ ਕਿ ਸੰਦੀਪ ਸਿੰਘ ਹੀ ਉਮੀਦਵਾਰ ਹੋਣਗੇ, ਉਹਨਾਂ ਦੀ ਉਮੀਦਵਾਰੀ ਵਿੱਚ ਕੀ ਰੁਕਾਵਟ ਪਈ ਆ ਕਿ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਲੈ ਕੇ ਕੋਈ ਜਿਹੜਾ ਪੈਂਤੜਾ ਜਾਂ ਫੈਸਲਾ ਬਦਲਿਆ ਗਿਆ?
ਦੇਖੋ, ਇਸ ਤਰ੍ਹਾਂ ਸੀ ਕਿ ਜਦੋਂ ਅਸੀਂ ਸੰਦੀਪ ਸਿੰਘ ਨਾਲ ਅੰਦਰ ਇਸ ਵਿਸ਼ੇ ਉੱਤੇ ਕਾਫੀ ਲੰਮਾ ਸਮਾਂ ਅਸੀਂ ਗੱਲ ਕੀਤੀ ਸੀ। ਸੰਦੀਪ ਸਿੰਘ ਦਾ ਕਹਿਣਾ ਇਹੋ ਸੀ, ਕਹਿੰਦਾ ਕਿ ਮੈਂ ਤਾਂ ਦੇਖੋ ਜੇਲ੍ਹ ਦੇ ਅੰਦਰ ਬੰਦ ਹਾਂ, ਸਰਕਾਰਾਂ ਦਾ ਪਤਾ ਨਹੀਂ ਮੈਨੂੰ ਕਦੋਂ ਛੱਡਦੀਆਂ ਕਦੋਂ ਨਹੀਂ ਕਰਦੀਆਂ, ਤੁਸੀਂ ਮੈਨੂੰ ਇਲੈਕਸ਼ਨ 'ਚ ਖੜ੍ਹੇ ਕਰ ਦਿਓ, ਤੁਸੀਂ ਮੈਨੂੰ ਜਿਤਾ ਵੀ ਦਿੰਦੇ ਹੋ, ਪਰ ਕਹਿੰਦਾ ਮੈਂ ਸੰਗਤਾਂ ਦੀ ਸੇਵਾ ਕਿਸ ਤਰ੍ਹਾਂ ਕਰ ਸਕਦਾ ਵਾਂ। ਫਿਰ ਉਹਨੇ ਵਿਚਾਰ ਕੀਤਾ ਕਾਫੀ ਜ਼ਿਆਦਾ ਤੇ ਮੇਰੇ ਵੱਲੋਂ ਉਹਨੇ ਕਿਹਾ ਕਿ ਮਨਦੀਪ ਸਿੰਘ ਜੀ, ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ ਜਾ ਕੇ, ਕਿਉਂਕਿ ਸਾਰੇ ਪੰਥ ਦੇ ਮਤਲਬ ਸਹਿਯੋਗ ਕਰਦਾ ਪਿਆ, ਹੁਣ ਤੁਹਾਨੂੰ ਜਾਣਾ ਚਾਹੀਦਾ। ਪਹਿਲਾਂ ਤਾਂ ਮੈਂ ਮਨਾ ਕਰਤਾ, ਮੈਂ ਕਿਹਾ ਨਹੀਂ ਤੁਸੀਂ ਆਪ ਅੱਗੇ ਆਓ। ਕਹਿੰਦਾ ਨਹੀਂ ਮੈਨੂੰ ਨਾ ਕਰੋ, ਮੈਂ ਅੰਦਰ ਹਾਂ ਤੇ ਮੈਂ ਜੇ ਜਿੱਤ ਵੀ ਜਾਵਾਂ ਤੇ ਮੈਂ ਸੰਗਤਾਂ ਦੀ ਸੇਵਾ ਨਹੀਂ ਕਰ ਪਾਵਾਂਗਾ, ਮੈਨੂੰ ਪਤਾ ਕਹਿੰਦੇ, ਇਸ ਕਰਕੇ ਜ਼ਿੰਮੇਵਾਰੀ ਤੁਸੀਂ ਸੰਭਲੋ ਬਾਹਰ ਦੀ।
ਸੋ ਮੌਜੂਦਾ ਰਾਜਨੀਤਿਕ ਹਾਲਾਤਾਂ ਨੂੰ ਔਰ ਇਹ ਸਰਕਾਰਾਂ ਦੀਆਂ ਪੈਂਤੜੇਬਾਜ਼ੀਆਂ ਨੂੰ ਦੇਖ ਕੇ ਇਹ ਪਰਿਵਾਰ ਵੱਲੋਂ ਜਿਹੜੀ ਸੇਵਾ ਇਹ ਲਈ ਗਈ ਆ। ਹੁਣ ਅਸੀਂ ਗੱਲ ਕਰੀਏ, ਤਰਨ ਤਾਰਨ ਦਾ ਇੱਕ ਪੰਥਕ ਹਲਕਾ ਜਾਣਿਆ ਜਾਂਦਾ, ਬੇਸ਼ੱਕ ਉੱਥੋਂ ਕਾਂਗਰਸੀ ਉਮੀਦਵਾਰ ਵੀ ਜਿੱਤਦੇ ਰਹੇ ਆ ਔਰ ਅਕਾਲੀ ਦਲ ਤਾਂ ਪੰਥਕ ਹੀ ਆਪਣੇ ਆਪ ਨੂੰ ਅੱਜ ਤੱਕ ਕਹਾਉਂਦਾ, ਉਹਨਾਂ ਦੀ ਵੀ ਜਿੱਤ ਲਗਾਤਾਰ ਉੱਥੋਂ ਹੁੰਦੀ ਰਹੀ ਆ। ਹੁਣ ਤੁਹਾਡੀ ਜਿਹੜੀ ਇਸ ਵੇਲੇ ਲੜਾਈ ਆ, ਉਹ ਸਾਰੀਆਂ ਹੀ ਆਪਣੀਆਂ ਰਾਜਨੀਤਿਕ ਪਾਰਟੀਆਂ ਨੇ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਹਾਜ਼ਰ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਆਪਣੀ ਕੀ ਰਣਨੀਤੀ ਹੋਊਗੀ ਤੇ ਤੁਸੀਂ ਆਪਣੇ ਆਪ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਿੱਥੇ ਖੜਾ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਮੇਰਾ ਕਿਸੇ ਨਾਲ ਕੋਈ ਮੁਕਾਬਲਾ ਹੈ ਹੀ ਨਹੀਂ ਜੀ, ਕਿਉਂਕਿ ਮੈਨੂੰ ਇੱਕ ਪੰਥ ਨੇ ਕੈਂਡੀਡੇਟ ਦੇ ਤੌਰ ਦੇ ਉੱਤੇ ਸਾਨੂੰ ਮਤਲਬ ਕਿ ਮਾਣ ਬਖਸ਼ਿਆ ਤੇ ਇਹ ਹੁਣ ਸੰਗਤ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਕਿਉਂਕਿ ਪਰਿਵਾਰ ਨੂੰ ਉਹਨਾਂ ਨੇ ਮਤਲਬ ਕਿ ਭਰੋਸਾ ਕਾਫੀ ਦਵਾਇਆ ਸੀ ਕਿ ਤੁਸੀਂ ਘਬਰਾਓ ਨਾ, ਤੁਹਾਡੇ ਨਾਲ ਹਾਂ ਅਸੀਂ। ਜਿੰਨੇ ਵੀ ਧੜੇ ਨੇ ਜਾਂ ਪੰਥ ਸ਼ਖਸੀਅਤਾਂ ਨੇ, ਸਭ ਨੇ ਸਾਨੂੰ ਕਿਹਾ ਕਿ ਭਰੋਸਾ ਦਿੱਤਾ ਸੀ ਤੁਹਾਨੂੰ, ਕਿਸੇ ਚੀਜ਼ ਦੀ ਘਬਰਾਉਣ ਦੀ ਲੋੜ ਨਹੀਂ ਹੈ, ਚਾਹੇ ਉਹ ਅਕਾਲੀ ਦਲ ਵਾਰਸ ਵਾਲੇ ਹੋਣ, ਚਾਹੇ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਹੋਵੇ, ਚਾਹੇ ਇਹ ਦੂਜਾ ਤੁਹਾਡਾ ਨਵਾਂ ਅਕਾਲੀ ਦਲ ਬਣਿਆ ਉਹ ਵੀ, ਮਤਲਬ ਸਾਰੇ ਧੜੇ ਸਾਡੇ ਨਾਲ ਸਹਿਮਤ ਹੈ ਜੀ।
ਸੋ ਇਹਨਾਂ ਨਾਲ ਬਕਾਇਦਾ ਤੌਰ ਤੇ ਗੱਲਬਾਤ ਹੋ ਗਈ ਹੈ, ਜਿਵੇਂ ਬਾਪੂ ਤਰਸੇਮ ਸਿੰਘ ਆ ਜਾਂ ਉਹਨਾਂ ਦੀ ਜਥੇਬੰਦੀ ਆ, ਉਹਨਾਂ ਨੂੰ ਤਾਂ ਅਸੀਂ ਤੁਹਾਡੇ ਨਾਲ ਖੁਦ ਇਹ ਅਨਾਉਂਸਮੈਂਟ ਕਰਦੇ ਸੁਣਿਆ ਕਿ ਤੁਸੀਂ ਉਹਨਾਂ ਨੇ ਵੀ ਤੁਹਾਨੂੰ ਆਪਣਾ ਉਮੀਦਵਾਰ ਚੁਣ ਲਿਆ। ਕੀ ਇਹਨਾਂ ਪ੍ਰਸਥਿਤੀਆਂ ਦੇ ਵਿੱਚ ਜਿਵੇਂ ਸਰਕਾਰਾਂ ਦੀ ਹੁੰਦੀ ਆ ਕਿ ਜਿਮਨੀ ਚੋਣ ਉਹ ਕਿਸੇ ਵੀ ਹੱਦ ਤੱਕ ਜਾਣ ਨਹੀਂ ਦਿੰਦੇ, ਸੋ ਕਿਹੜੀਆਂ-ਕਿਹੜੀਆਂ ਪ੍ਰਸਥਿਤੀਆਂ ਦਾ ਇਹਨਾਂ ਦੇ ਸਰਕਾਰੀ ਤੰਤਰ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨ ਦਾ ਖਦਸ਼ਾ?
ਦੇਖੋ, ਸਾਨੂੰ ਇਹੋ ਹੀ ਹੈ ਕਿ ਜਦੋਂ ਦੇਖੋ ਹਰ ਕਿਸੇ ਨੂੰ ਰਾਈਟ ਆਪਣਾ ਵੋਟ ਪਾਉਣ ਦਾ, ਉਹ ਸਾਨੂੰ ਕਿਤੇ ਨਾ ਕਿਤੇ ਇਹ ਵੀ ਹੈ ਕਿ ਕੱਲ੍ਹ ਨੂੰ ਕਿਸੇ ਨਾਲ ਕੋਈ ਧੱਕੇਸ਼ਾਹੀ ਨਾ ਕਰਨ, ਕਿਉਂਕਿ ਧੱਕੇਸ਼ਾਹੀ ਤੁਹਾਨੂੰ ਪਤਾ ਕਰਦੇ ਹੀ ਆਉਂਦੇ ਪਏ ਆ। ਸਾਨੂੰ ਕਿਸੇ ਨਾ ਕਿਸੇ ਧੱਕੇਸ਼ਾਹੀ ਨਾ ਕਰਨ, ਜੋ ਇਮਾਨਦਾਰੀ ਨਾਲ ਵੋਟ ਪਾਉਣ ਦਾ ਰਾਈਟ ਹੈ ਉਹ ਹਰ ਕਿਸੇ ਨੂੰ ਹੋਣਾ ਚਾਹੀਦਾ ਵਾ ਤੇ ਸਰਕਾਰਾਂ ਮਤਲਬ ਕਿ ਇਹਨੂੰ ਬਿਲਕੁਲ ਤਰੀਕੇ ਦੇ ਨਾਲ ਸਾਰਾ ਚੀਜ਼ ਨੂੰ ਮਤਲਬ ਸੈਟਲ ਕਰਨ।
ਅਕਸਰ ਇਹ ਵੀ ਗੱਲਾਂ ਕੀਤੀਆਂ ਜਾਂਦੀਆਂ ਕਿ ਜਿਹੜੇ ਪੰਥਕ ਉਮੀਦਵਾਰ ਆਉਂਦੇ ਆ, ਕੁਝ ਏਜੰਸੀਆਂ ਵੱਲੋਂ ਫਿੱਟ ਕੀਤੇ ਹੁੰਦੇ ਆ, ਕੁਝ ਦਿੱਲੀ ਦੀ ਜਿਹੜੀ ਡੀਪ ਸਟੇਟ ਆ ਉਹ ਇਹਨਾਂ ਨੂੰ ਆਪਰੇਟ ਕਰਦੀ ਆ। ਕੀ ਕੋਈ ਅਜਿਹਾ ਕੋਈ ਮਾਮਲਾ ਤੁਹਾਨੂੰ ਸਾਹਮਣੇ ਆਇਆ ਕਿ ਤੁਹਾਨੂੰ ਕਿਸੇ ਨੇ ਅਪਰੋਚ ਕੀਤੀ ਹੋਵੇ ਜਾਂ ਕਿਸੇ ਕਿਸਮ ਦਾ ਤੁਹਾਨੂੰ ਆਬਜੈਕਸ਼ਨ ਲਾਇਆ ਹੋਵੇ ਇਸ ਚੋਣ ਲੜਨ ਦੇ ਵਿੱਚ?
ਨਹੀਂ ਜੀ ਨਹੀਂ, ਦੇਖੋ ਸਾਨੂੰ ਪੰਥ ਵੱਲੋਂ ਹੀ ਅਪੀਲ ਆਈ ਜੀ, ਪੰਥ ਦੇ ਵੱਲੋਂ ਹੀ ਅਪੀਲ ਕਰਕੇ ਜਾਂ ਸੰਗਤਾਂ ਵੱਲੋਂ ਮੈਸੇਜ ਆਏ ਤੁਸੀਂ ਖੜ੍ਹੇ ਹੋਵੋ, ਤੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ। ਸਟੇਟ ਸਟੂਟ ਵੱਲੋਂ ਦੇ ਸਟੇਟ ਵੱਲੋਂ ਹੁੰਦੇ ਤੇ ਬੱਚੇ ਛੋਟੇ ਛੋਟੇ ਆ ਜੀ, ਇੱਕ ਮਹੀਨੇ ਦਾ ਬੱਚਾ ਕੌਣ ਛੱਡ ਕੇ ਜਾਂਦਾ? ਜੇ ਸਟੇਟ ਵੱਲੋਂ ਹਾਇਰ ਕੀਤੇ ਹੋ ਤੇ ਇੱਕ ਮਹੀਨੇ ਦਾ ਬੱਚਾ ਕੋਈ ਵੀ ਨਹੀਂ ਛੱਡਦਾ। ਇਹ ਤਾਂ ਦੇਖੋ ਜੀ ਮਤਲਬ ਕਹਿ ਲਓ ਕਿ ਅਫਵਾਹਾਂ ਹੀ ਆ, ਜਿੰਨੀਆਂ ਮਰਜ਼ੀ ਫੈਲਾਈ ਜੋ।
ਬਿਨਾਂ ਸ਼ੱਕ ਤਰਨ ਤਾਰਨ ਹਲਕਾ ਜਿਹੜਾ ਉਹ ਪੰਥਕ ਹਲਕਾ ਜਾਣਿਆ ਜਾਂਦਾ, ਪਰ ਜੇ ਅਸੀਂ ਮੌਜੂਦਾ ਹਾਲਾਤਾਂ ਦੇ ਵਿੱਚ ਵੇਖੀਏ ਤਾਂ ਉੱਥੇ ਨਸ਼ੇ ਦੀ ਬਹੁਤ ਜ਼ਿਆਦਾ ਜਿਹੜੀ ਦਲਦਲ ਆ, ਉੱਥੇ ਗੈਂਗਵਾਦ ਬਹੁਤ ਜ਼ਿਆਦਾ ਆ, ਕਾਰੋਬਾਰੀ ਉੱਥੇ ਥ੍ਰੈਟ ਦੇ ਵਿੱਚ ਨੇ, ਉੱਥੇ ਪੁਲਿਸ ਦੀ ਧੱਕੇਸ਼ਾਹੀ ਵੀ ਬਹੁਤ ਆ। ਸੋ ਤੁਸੀਂ ਤਰਨ ਤਾਰਨ ਦੀ ਆਵਾਜ਼ ਬਣਦੇ ਹੋ, ਵਾਹਿਗੁਰੂ ਕਿਰਪਾ ਕਰਨ ਤੁਸੀਂ ਫਤਿਹ ਹਾਸਲ ਕਰਦੇ ਹੋ, ਤੇ ਇਹਨਾਂ ਪ੍ਰਸਥਿਤੀਆਂ ਨਾਲ ਕੀ ਨਜਿੱਠਣ ਦਾ ਆਪਣਾ ਜਿਹੜਾ ਅਗਲਾ ਪ੍ਰੋਗਰਾਮ ਹੋਵੇਗਾ?
ਦੇਖੋ ਇਹ ਚੀਜ਼ਾਂ ਵੱਲੋਂ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਹਾਂ ਕਿ ਵਾਕਈ ਧੱਕੇਸ਼ਾਹੀ ਕਾਫੀ ਜ਼ਿਆਦਾ ਹੋ ਰਹੀ ਹੈ, ਨਸ਼ੇ ਦੇਖੋ ਕਾਫੀ ਜ਼ਿਆਦਾ ਪੰਜਾਬ 'ਚ ਹੱਦੋਂ ਵੱਧ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਨਾ ਸਭ ਤੋਂ ਵੱਡਾ ਮੁੱਦਾ ਆਪਣਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਹੈ, ਜਿਹੜਾ ਕਿ ਆਪਣਾ ਵੀਰ ਗੁਰਜੀਤ ਸਿੰਘ ਟਾਵਰ 'ਤੇ ਬੈਠਾ ਹੈ, 400, ਹਾਂ ਬੇਅਦਬੀਆਂ ਦਾ 400 ਫੁੱਟ ਉੱਪਰ ਟਾਵਰ 'ਤੇ ਬੈਠਾ।
ਬੇਅਦਬੀ ਆ।
ਹਜੇ ਤਾਂ ਦੇਖੋ ਸਰਕਾਰ ਨੇ ਪਹਿਲਾਂ ਆਉਣ ਤੋਂ ਪਹਿਲਾਂ ਨਾ ਮਾਨ ਨੇ, ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਆਪਾਂ ਬੇਅਦਬੀਆਂ ਦਾ ਕਾਨੂੰਨ 24 ਘੰਟਿਆਂ ਦੇ ਵਿੱਚ ਬਣਾ ਦਾਂਗੇ, ਪਰ ਦੇਖੋ ਨਾ ਹਜੇ ਤੱਕ 24 ਘੰਟੇ ਵੀ ਆ 24 ਮਹੀਨੇ ਬੀਤ ਗਏ ਆ, ਹੁਣ 3 ਸਾਲ ਕੰਪਲੀਟ ਹੋ ਚੁੱਕੇ ਆ, ਹਜੇ ਤੱਕ ਸਰਕਾਰ ਨੇ ਕੋਈ ਵੀ ਕਾਨੂੰਨ ਨਹੀਂ ਇਹੋ ਜਿਹਾ ਬਣਾਇਆ ਤੇ ਨਾ ਹਜੇ ਤੱਕ ਨਸ਼ੇ ਨੂੰ ਠੱਲ ਪਾ ਚੁੱਕੇ ਆ, ਤੇ ਨਾ ਦੇਖੋ ਜੀ ਜਿੰਨਾ ਕ੍ਰਾਈਮ ਹੋ ਰਿਹਾ ਉਹਨੂੰ ਵੀ ਕਿਸੇ ਦਾ ਕੋਈ ਚੀਜ਼ ਦਾ ਠੱਲ ਨਹੀਂ ਪਾ ਰਹੇ, ਮਤਲਬ ਕਾਨੂੰਨ ਦੀ ਵਿਵਸਥਾ ਕਾਫੀ ਜ਼ਿਆਦਾ ਜੀ ਵਿਗੜੀ ਹੋਈ ਹੈ ਇਸ ਟਾਈਮ।
ਬੀਬੀ ਖਾਲੜਾ ਜੀ ਦਾ ਉੱਥੇ ਬਹੁਤ ਵੱਡਾ ਆਧਾਰ ਆ, ਸਤਿਕਾਰ ਆ, ਉਹਨਾਂ ਦੇ ਨਾਲ ਤੁਹਾਡੀ ਕੋਈ ਅਪਰੋਚ ਅਜੇ ਤੱਕ ਪਹੁੰਚ ਜਾਂ ਕੋਈ ਗੱਲਬਾਤ ਹੋਈ ਆ, ਜਾਂ ਹੋਰ ਵੀ ਉੱਥੇ ਬਹੁਤ ਪੰਥਕ ਹਸਤੀਆਂ ਨੇ, ਭਾਈ ਅਮਰੀਕ ਸਿੰਘ ਨੇ, ਬੀਬੀ ਸਤਵੰਤ ਕੌਰ ਜੀ ਨੇ, ਜਾਂ ਹੋਰ ਵੀ ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ ਨੇ, ਕੁਝ ਹੋਰ ਵੀ ਜਿਹੜੇ ਅਕਾਲੀ ਦਲ ਤੋਂ ਜਿਹੜੇ ਅਨਾਇਡ ਹੋ ਕੇ ਲੋਕ ਬੈਠੇ ਆ, ਉਹਨਾਂ ਨਾਲ ਕੋਈ ਰਾਬਤਾ ਹੋਇਆ ਜਾਂ ਜਲਦੀ ਕਰਨ ਜਾ ਰਹੇ ਹੋ?
ਦੇਖੋ ਜਿਹੜੇ ਬੀਬੀ ਖਾਲੜਾ ਜੀ ਉਹ ਤਾਂ ਬੜੇ ਸਾਡੇ ਸਤਿਕਾਰਯੋਗ ਨੇ, ਬੜੀ ਕੌਮ ਦੇ ਵਿੱਚ ਉਹਨਾਂ ਦੀ ਕਹਿ ਲਓ ਕਿ ਬਹੁਤ ਉੱਚੀ ਪਦਵੀ ਹੈ।
ਉਹਨਾਂ ਦੀ ਵੀ ਪਹਿਲਾਂ ਚਰਚਾ ਹੁੰਦੀ ਸੀ ਨਾ ਇਲੈਕਸ਼ਨ ਦੀ।
ਬਿਲਕੁਲ ਜੀ ਬਿਲਕੁਲ, ਅਸੀਂ ਦੇਖੋ ਹਰ ਆਪਣੇ ਸੋਸ਼ਲ ਮੀਡੀਆ 'ਤੇ ਕਹਿ ਲਓ ਜਾਂ ਤੁਹਾਡੇ ਥਰੂ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ, ਬਾਈ ਚਾਂਸ ਉਹਨਾਂ ਦਾ 1% ਜਾਂ ਮਨ ਬਣਦਾ ਕਿ ਅਸੀਂ ਚੋਣ ਲੜਨੀ ਚਾਹੁੰਦੇ ਹਾਂ, ਤੇ ਪਰਿਵਾਰ ਨੇ ਫੈਸਲਾ ਸ਼ੁਰੂ ਤੋਂ ਕੀਤਾ ਕਿ ਬੀਬੀ ਖਾਲੜਾ ਜੀ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਅੱਗੇ ਰੱਖਾਂਗੇ, ਆਪ ਪਿੱਛੇ ਹੋ ਜਾਵਾਂਗੇ।
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਵੇਲੇ ਕਾਫੀ ਇੱਕ ਵੱਡੀ ਲਹਿਰ ਬਣ ਗਈ ਸੀ ਮਾਝੇ ਦੇ ਵਿੱਚ, ਮਾਝੇ ਦੇ ਵਿੱਚ ਨਹੀਂ ਪੂਰੇ ਕਹਿ ਲਓ ਕਿ ਉਹਦਾ ਅਸਰ ਮਾਲਵੇ 'ਚ ਵੀ ਦੇਖਣ ਨੂੰ ਮਿਲਿਆ ਕਿ ਜਿੱਥੋਂ ਫਰੀਦਕੋਟ ਦੀ ਜਿਹੜੀ ਸੀਟ ਆ ਉਹ ਵੀ ਭਾਈ ਸਰਬਜੀਤ ਸਿੰਘ ਦੇ ਰੂਪ ਦੇ ਵਿੱਚ ਆ ਗਈ। ਸੋ ਤੁਹਾਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਬਦਲਾਅ ਜਾਂ ਕੋਈ ਖਲਾਅ ਭਾਈ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ ਕਾਰਨ ਉਸ ਤੋਂ ਬਾਅਦ ਸਾਲ ਡੇਢ ਸਾਲ ਦੇ ਵਿੱਚ ਆਇਆ?
ਦੇਖੋ, ਕਿਤੇ ਨਾ ਕਿਤੇ ਇੱਥੇ ਸਰਕਾਰਾਂ ਦੀ ਨਾ ਬੜੀ ਵੱਡੀ ਅਣਗਹਿਲੀ ਆ। ਦੇਖੋ, ਮੈਂਬਰ ਪਾਰਲੀਮੈਂਟ ਆਫ ਬਣੇ ਨੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇਖੋ ਫੰਡ ਤੇ ਰਿਲੀਜ਼ ਕਰਨਾ ਚਾਹੀਦਾ। ਦੇਖੋ, ਫੰਡ ਰਿਲੀਜ਼ ਕਿਉਂ ਨਹੀਂ ਕਰਦੇ ਪਏ? ਕਿ ਉਹਨਾਂ ਦੀ ਛਵੀ ਖਰਾਬ ਹੋ ਸਕੇ, ਉਹ ਆਪਣਾ ਆ ਕੇ ਹਲਕੇ ਵਿੱਚ ਕੰਮ ਨਾ ਕਰ ਸਕਣ। ਪਰ ਇਹਨਾਂ ਨੂੰ ਫੰਡ ਜ਼ਰੂਰ ਰਿਲੀਜ਼ ਕਰਨਾ ਚਾਹੀਦਾ ਕਿ ਦੇਖੋ, ਸਾਰੇ ਐਮਪੀਆਂ ਨੂੰ ਫੰਡ ਰਿਲੀਜ਼ ਹੋ ਰਿਹਾ, ਪਰ ਇਹਨਾਂ ਨੂੰ ਕਿਉਂ ਨਹੀਂ ਫੰਡ ਰਿਲੀਜ਼ ਕਰਦੇ ਪਏ? ਜੋ ਫੰਡ ਰਿਲੀਜ਼ ਕਰਨਗੇ ਤਾਂ ਆਪਣੇ ਸਾਰੇ ਕੰਮ ਕਾਰ ਪਿੰਡ ਦੇ ਵਿੱਚ ਆ ਕੇ ਕਰ ਸਕਦੇ।
ਜਿਵੇਂ ਤੁਸੀਂ ਦੱਸਿਆ ਕਿ ਸਾਰੀਆਂ ਪੰਥਕ ਸੰਸਥਾਵਾਂ ਤੁਹਾਡੇ ਨਾਲ ਸਪੋਰਟ ਤੇ ਆ ਚੁੱਕੇ, ਇੱਕ ਵਾਰੀ ਆਪਣੇ ਮੁਖਾਰਬਿਆਂ ਤੋਂ ਦੱਸ ਦਿਓ ਕਿ ਕਿਹੜੇ ਕਿਹੜੇ ਆਏ ਆ ਤੁਹਾਡੇ ਨਾਲ।
ਦੇਖੋ ਜੀ, ਅਕਾਲੀ ਦਲ ਵਾਰਸ ਵਾਲੇ ਆ ਜੀ, ਤੇ ਉਸ ਤੋਂ ਬਾਅਦ ਆਪਣਾ ਭੈਣ ਜੀ ਸਤਵੰਤ ਕੌਰ ਜੀ ਹੈ ਜੀ, ਤੇ ਇੱਕ ਆਪਣੇ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਿਵੇਂ ਉੱਥੇ, ਜਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ।
ਹਾਂਜੀ, ਸਿਮਰਨ ਸਿੰਘ ਸੁਰ, ਹਾਂਜੀ, ਇਹ ਵੀ ਸਾਰੀ ਸਪੋਰਟਸ ਹੈ ਜੀ। ਫਿਰ ਉੱਥੋਂ ਆਪਣੇ ਜਿਹੜੇ ਕਹਿ ਲਓ ਕਿ ਸਿੱਖ ਸੰਸਥਾਵਾਂ ਦੇ ਸੰਤ ਮਹਾਂਪੁਰਸ਼ ਨੇ, ਉਹਨਾਂ ਨੇ ਵੀ ਕਾਫੀ ਸਪੋਰਟ ਕੀਤੀ, ਕਹਿੰਦੇ ਪਰਿਵਾਰ ਦੇ ਅਸੀਂ ਨਾਲ ਹੈ ਜੀ। ਪਰ ਤਕਰੀਬਨ ਦੇਖਿਆ ਜੇ ਕਾਫੀ ਸਾਰੇ ਨੇ ਸਪੋਰਟ ਕਰ ਦਿੱਤੀ ਹੈ ਜੀ ਪਰਿਵਾਰ ਨੂੰ, ਤਦੇ ਪਰਿਵਾਰ ਨੇ ਹੁਣ ਇੰਨਾ ਮਤਲਬ ਲੇਟ ਡਿਸੀਜਨ ਲਿੱਤਾ ਹੈ।
ਕੈਰੋਂ ਪਰਿਵਾਰ ਦਾ ਵੀ ਉਸ ਹਲਕੇ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਆ, ਕੋਈ ਉਹਨਾਂ ਨਾਲ ਰਾਬਤਾ ਹੋਇਆ ਜਾਂ ਕਰੋਗੇ?
ਮੇਰਾ ਹਜੇ ਉਹਨਾਂ ਨਾਲ ਕੋਈ ਇਸ ਟੋਪਿਕ 'ਤੇ ਗੱਲ ਨਹੀਂ ਹੋਈ। ਮੈਂ ਦੇਖੋ ਉਹਨਾਂ ਨੂੰ ਮੈਂ ਕਦੀ ਮਿਲਿਆ ਨਹੀਂ, ਕਿਉਂਕਿ ਮੈਂ ਰਾਜਨੀਤਿਕ ਦੇ ਵਿੱਚ ਨਹੀਂ ਹਾਂ। ਮੈਂ ਅੱਜ ਮਤਲਬ ਕਹਿ ਲਓ ਸੈਕਿੰਡ ਡੇ ਆ ਸਾਡਾ, ਕੱਲ੍ਹ 'ਤੇ ਅਨਾਉਂਸ ਹੋਇਆ, ਅੱਜ ਸੈਕਿੰਡ ਡੇ ਆ। ਦੇਖੋ, ਹੌਲੀ ਹੌਲੀ ਜੇ ਗੁਰੂ ਸਾਹਿਬ ਕਿਰਪਾ ਕਰਨਗੇ, ਉਹਨਾਂ ਨੇ ਰਾਬਤਾ ਕਰਾਂਗੇ।
ਇਸ ਜਿੱਤ ਦੇ ਵਾਸਤੇ ਪੰਥਕ ਏਕਤਾ ਦੀ ਬਹੁਤ ਵੱਡੀ ਲੋੜ ਆ। ਕੀ ਤੁਸੀਂ ਇੱਕ ਰਿਕੁਐਸਟ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੀ ਕਰੋਗੇ ਕਿ ਉਹ ਵੀ ਇੱਕ ਪੰਥਕ ਮਹਾਜ ਤੇ ਆ ਜਾਣ, ਉਹਨਾਂ ਤੋਂ ਵੀ ਕੋਈ ਸਪੋਰਟ ਦੀ ਉਮੀਦ ਰੱਖਦੇ ਹੋ?
ਬਿਲਕੁਲ ਜੀ, ਬਿਲਕੁਲ, ਅਸੀਂ ਇਹੋ ਕਹਾਂਗੇ ਜੀ ਜਿੰਨੇ ਵੀ ਆਪਣੇ ਪੰਥ ਸਾਰੇ ਨੇ ਵੀਰ ਭਰਾ ਸਾਰੇ ਸਪੋਰਟ ਕਰਦੇ ਪਏ ਜੀ, ਉਹ ਵੀ ਸਪੋਰਟ ਕਰ ਦੇਣਗੇ ਤਾਂ ਬਹੁਤ ਵਧੀਆ ਗੱਲ ਜੀ।
ਕੋਈ ਨਿੱਜੀ ਅਪਰੋਚ ਕਰੋਗੇ ਤੁਸੀਂ ਆਪ ਖੁਦ? ਕੋਈ ਇਹੋ ਜਿਹੀ ਕੋਈ ਸਟ੍ਰੈਟਜੀ ਹੈਗੀ ਆ ਕਿ ਤੁਸੀਂ ਉਹਨਾਂ ਨਾਲ ਵੀ ਕਰ ਸਕਦੇ?
ਦੇਖੋ, ਪੰਥ ਨੇ ਖੁਦ ਸਾਨੂੰ ਕਿਹਾ ਜੀ, ਉਹ ਵੀ ਸਾਨੂੰ ਖੁਦ ਕਹਿਣਗੇ, ਅਸੀਂ ਜ਼ਰੂਰ ਉਹਨਾਂ ਨੂੰ ਵੀ ਕਹਾਂਗੇ ਜੀ ਕਰੋ ਸਪੋਰਟ।
ਸੋ ਭਾਈ ਮਨਦੀਪ ਸਿੰਘ ਹੁਣੀ ਕਹਿੰਦੇ ਆ ਕਿ ਸਾਰੇ ਮਾਈ ਭਾਈ ਵੱਲੋਂ ਉਹਨਾਂ ਨੂੰ ਸਪੋਰਟ ਕੀਤਾ ਗਿਆ ਵਾ ਔਰ ਉਹ ਜਿਹੜੀ ਜਿਹੜੀ ਵੀ ਸੰਸਥਾ, ਜਿਹੜੀ ਜਿਹੜੀ ਵੀ ਜਥੇਬੰਦੀ ਨੂੰ ਪੰਥ ਪ੍ਰਵਾਨ ਕਰੇਗਾ, ਉਹਨਾਂ ਦੇ ਨਾਲ ਜ਼ਰੂਰ ਰਾਬਤਾ ਕਰਨਗੇ। ਭਾਈ ਮਨਦੀਪ ਸਿੰਘ ਦੇ ਗ੍ਰਹਿ ਅੰਮ੍ਰਿਤਸਰ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲਪੁਰ।